ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਪੈਕ ਲੈ ਕੇ ਆਈ ਜਿਨ੍ਹਾਂ ਦੀ ਸਕਿਨ ਬਹੁਤ ਹੀ ਡਰਾਈ ਹੈ, ਬਹੁਤ ਜਿਵੇਂ ਡਰਾਈ ਦੇ ਹੋਣ ਦੇ ਨਾਲ ਨਾਲ ਜਿਵੇਂ ਨੋਜ਼ ਦੇ ਆਸ-ਪਾਸ ਬਹੁਤ ਹੀ ਖੁਰਦਰਾਪਨ ਹੁੰਦਾ, ਜਿਵੇਂ ਲਿਪਸ ਦੇ ਆਲੇ ਦੁਆਲੇ ਬਹੁਤ ਹੀ ਕਾਲਾਪਨ ਹੋ ਜਾਂਦਾ ਜਾਂ ਲਿਪ ਵੀ ਬਹੁਤ ਹੀ ਡਾਰਕ ਨੇ। ਇਹ ਸਾਰੀਆਂ ਚੀਜ਼ਾਂ ਦੇ ਉੱਪਰ ਵਰਕ ਕਰੇਗੀ ਜੋ ਮੈਂ ਅੱਜ ਤੁਹਾਨੂੰ ਰੈਮਡੀ ਦੱਸ ਰਹੀ ਹਾਂ। ਤੁਸੀਂ ਸਾਰੇ ਫੇਸ ਤੇ ਹੀ ਲਗਾ ਸਕਦੇ ਜੀ, ਪੂਰੇ ਫੇਸ ਤੇ ਤੁਸੀਂ ਇਸ ਪੈਕ ਨੂੰ ਲਗਾ ਸਕਦੇ ਜੀ। ਪੈਕ ਵਿਦ ਸਕਰਬ ਹੈ, ਦੋਨੇ ਕੰਮ ਕਰੇਗਾ ਇਹ ਸਿਰਫ ਤਿੰਨ ਚੀਜ਼ਾਂ ਨਾਲ ਹੀ। ਆਜੋ ਤੁਹਾਨੂੰ ਮੈਂ ਦਿਖਾਨੀ ਹਾਂ ਕਿਹੜੀਆਂ ਚੀਜ਼ਾਂ ਨੇ। ਇੱਕ ਅਸੀਂ ਲੈਣਾ ਜੀ ਕੋਕੋਨਟ ਆਇਲ, ਤੋਂ ਇੱਕ ਸਾਡੀ ਮੇਨ ਚੀਜ਼ ਹੈ ਜੀ ਕੌਫੀ, ਜੋ ਰੰਗਤ ਨੂੰ ਕਰੇਗੀ, ਨਿਖਾਰ ਦੇਵੇਗੀ ਤੁਹਾਡੀ ਨੂੰ। ਇੱਕ ਅਸੀਂ ਲੈਣਾ ਜੀ ਹਨੀ। ਇਹਨਾਂ ਤਿੰਨਾਂ ਚੀਜ਼ਾਂ ਨਾਲ ਅੱਜ ਅਸੀਂ ਸਕਰਬ ਕਰਾਂਗੇ, ਨਾਲ ਅਸੀਂ ਲਗਾਵਾਂਗੇ ਜੀ ਪੈਕ। ਤੇ ਤਿੰਨੇ ਚੀਜ਼ਾਂ ਬਹੁਤ ਹੀ ਵਧੀਆ ਨੇ, ਸਾਡੇ ਫੇਸ ਦੇ ਉੱਪਰੋਂ ਡਰਾਈਨੈਸ ਨੂੰ ਵੀ ਦੂਰ ਕਰਨਗੀਆਂ। ਜੇ ਫੇਸ ਦੇ ਉੱਪਰ ਬਹੁਤ ਟੈਨਿੰਗ ਹੋ ਗਈ ਗਰਮੀ ਦੇ ਕਰਕੇ ਜਾਂ ਥੋੜਾ ਮੌਸਮ ਚੇਂਜ ਹੋਣ ਡਿਆ ਇਸ ਕਰਕੇ, ਤਾਂ ਉਸ ਨੂੰ ਵੀ ਇਹ ਕਵਰ ਕਰਨਗੀਆਂ, ਠੀਕ ਕਰਨਗੀਆਂ। ਪਿਗਮੈਂਟੇਸ਼ਨ ਹੋ ਗਿਆ ਜਾਂ ਦਾਗ ਧੱਬੇ ਨੇ ਫੇਸ ਦੇ ਉੱਪਰ, ਪਿੰਪਲ ਦੇ ਨਿਸ਼ਾਨ ਨੇ, ਉਹਨਾਂ ਨੂੰ ਵੀ ਇਹ ਠੀਕ ਕਰਨਗੀਆਂ ਜੀ। ਇਹ ਇੱਕ ਰੈਮਡੀ ਸਾਰੇ ਮਤਲਬ ਪ੍ਰੋਬਲਮ ਜੋ ਵੀ ਤੁਹਾਡੇ ਫੇਸ ਦੇ ਉੱਪਰ ਹੈ ਉਸ ਨੂੰ ਠੀਕ ਕਰੇਗੀ। ਆਜੋ ਹੁਣ ਅਸੀਂ ਪੈਕ ਤਿਆਰ ਕਰੀਏ। ਪਹਿਲੀ ਚੀਜ਼, ਜੋ ਵੀ ਅਸੀਂ ਬੋਲ ਲੈਣਾ ਆ ਉਹ ਬਿਲਕੁਲ ਕਲੀਨ ਹੋਣਾ ਚਾਹੀਦਾ ਹੈ ਜੀ। ਦੋ ਤਿੰਨ ਵਾਰ ਉਹਨੂੰ ਵਾਸ਼ ਕਰ ਲਓ ਚੰਗੀ ਤਰ੍ਹਾਂ। ਮੈਂ ਹਮੇਸ਼ਾ ਇਹਦੇ ਵਿੱਚ ਹੀ ਬਣਾਉਂਦੀ ਹਾਂ, ਕੱਚ ਦੇ ਵਿੱਚ ਹੀ ਪੈਕ ਜੋ ਵੀ ਬਣਾਉਂਦੀ ਹਾਂ। ਕਈ ਵਾਰ ਤਾਂ ਦੂਸਰੀ ਵੀ ਤੁਸੀਂ ਲੈ ਸਕਦੇ, ਜ਼ਰੂਰੀ ਨਹੀਂ ਕੱਚ ਦੀ ਲੈਣੀ ਆ, ਪਰ ਮੈਨੂੰ ਇਹ ਥੋੜਾ ਠੀਕ ਲੱਗਦਾ, ਮੈਂ ਇਸ ਵਿੱਚ ਬਣਾਉਂਦੀ ਹਾਂ। ਚਲੋ ਅੱਜ ਹੁਣ ਅਸੀਂ ਪਾਈਏ ਪਹਿਲੇ ਨੰਬਰ ਤੇ ਹਨੀ ਪਾਵਾਂਗੇ ਆਪਾਂ, ਜੋ ਸਾਡੇ ਸਕਿਨ ਨੂੰ ਹਾਈਡਰੇਟ ਬਣਾਏਗਾ, ਰਿੰਕਲ ਨਹੀਂ ਆਉਣ ਦਿੰਦਾ ਜੀ। ਹਨੀ ਬਹੁਤ ਹੀ ਸਕਿਨ ਨੂੰ ਸੌਫਟ ਤੇ ਸ਼ਾਈਨ ਦਿੰਦਾ ਆ। ਰਿੰਕਲ ਆ ਰਹੇ ਨੇ, ਤੁਸੀਂ ਹਨੀ ਨੂੰ ਆਪਣੇ ਫੇਸ ਦੇ ਉੱਪਰ ਲਗਾਓਗੇ ਡੇਲੀ ਤਾਂ ਰਿੰਕਲ ਤੁਹਾਡੇ ਰਿਮੂਵ ਹੋਣਗੇ, ਸਕਿਨ ਨੂੰ ਟਾਈਟ ਕਰੇਗਾ, ਦਾਗ ਧੱਬੇ ਨੂੰ ਵੀ ਰਿਮੂਵ ਕਰਦਾ ਹੈ ਜੀ। ਡਰਾਈਨੈਸ ਬਹੁਤ ਹੈ, ਤੁਸੀਂ ਹਨੀ ਨੂੰ ਲਗਾ ਸਕਦੇ ਜੇ ਜੀ। ਇਹ ਡਰਾਈ ਸਕਿਨ ਵਾਲਿਆਂ ਵਾਸਤੇ ਹੈ ਜੀ। ਇਹ ਅਸੀਂ ਪਾਵਾਂਗੇ ਜੀ ਕੌਫੀ, ਜੋ ਰੰਗਤ ਨੂੰ ਨਿਖਾਰੇਗੀ ਕੌਫੀ, ਠੀਕ ਹੈ। ਵੀ ਖਾਣੇ ਦੇ ਨਾਲ ਨਾਲ ਜੋ ਚੀਜ਼ ਅਸੀਂ ਖਾ ਸਕਦੇ ਹਾਂ, ਅਸੀਂ ਲਗਾ ਵੀ ਸਕਦੇ ਹਾਂ ਆਪਣੇ ਫੇਸ ਦੇ ਉੱਪਰ। ਹੁਣ ਅਸੀਂ ਪਾਵਾਂਗੇ ਕੋਕੋਨਟ ਆਇਲ। ਤਿੰਨੇ ਚੀਜ਼ਾਂ ਹੀ ਪਾਣੀਆਂ ਨੇ, ਤਿੰਨਾਂ ਚੀਜ਼ਾਂ ਨਾਲ ਹੀ ਅਸੀਂ ਪੈਕ ਤਾਂ ਸਕਰਬ ਦੋਨੇ ਚੀਜ਼ਾਂ ਕਰਾਂਗੇ। ਆ ਦੇਖੋ ਕਿਵੇਂ ਦਾ ਪੈਕ ਬਣ ਗਿਆ ਸਾਡਾ, ਕਿੰਨਾ ਵਧੀਆ। ਐਵੇਂ ਦਾ ਤੁਸੀਂ ਬਣਾ ਕੇ ਆਪਣੇ ਫੇਸ ਦੇ ਉੱਪਰ ਲਗਾਓਗੇ ਨਾ ਜਦ, ਫਿਰ ਤੁਹਾਨੂੰ ਰਿਜ਼ਲਟ ਖੁਦ ਤੁਸੀਂ ਲਗਾਓਗੇ ਤਾਂ ਫਿਰ ਹੀ ਪਤਾ ਚੱਲਣਾ ਆ ਜੀ। ਐਵੇਂ ਦਾ ਪੈਕ ਬਣਾ ਲੈਣਾ ਤੁਸੀਂ।
ਇਹ ਪਹਿਲਾਂ ਅਸੀਂ ਸਕਰਬ ਕਰਾਂਗੇ ਇਸ ਦੇ ਨਾਲ, ਫਿਰ ਅਸੀਂ ਪੈਕ। ਇਹ ਡਰਾਈ ਸਕਿਨ ਵਾਸਤੇ, ਜਿਨ੍ਹਾਂ ਦੇ ਫੇਸ ਦੇ ਉੱਪਰ ਕਈਆਂ ਦੀ ਨਾ ਗਰਮੀ ਦੇ ਵਿੱਚ ਵੀ ਸਕਿਨ ਡਰਾਈ ਬਹੁਤ ਹੀ ਰਹਿੰਦੀ ਆ, ਖੁਰਦਰਾਪਨ ਜਿਹਾ ਰਹਿੰਦਾ, ਸਕਿਨ ਬਹੁਤ ਹੀ ਡਲ ਰਹਿੰਦੀ, ਬੇਜਾਨ ਜਿਹੀ ਰਹਿੰਦੀ ਆ। ਤੁਸੀਂ ਇਹ ਪੈਕ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਆ। ਤਿੰਨ ਵਾਰ ਲਗਾਓਗੇ, ਤੁਹਾਡੀ ਡਰਾਈਨੈਸ ਦੂਰ ਹੋ ਜਾਏਗੀ। ਹੁਣ ਜਿਵੇਂ ਅੱਗੇ ਵਿੰਟਰ ਆ ਰਿਹਾ ਨਾ, ਵਿੰਟਰ ਦੇ ਵਿੱਚ ਇਹ ਤੁਸੀਂ ਵੀਕ ਵਿੱਚ ਤਿੰਨ ਵਾਰ ਲਗਾਉਣਾ ਸਟਾਰਟ ਕਰ ਦਿਓ। ਹੁਣ ਤੋਂ ਸਟਾਰਟ ਕਰ ਦਿਓ, ਕਿਉਂਕਿ ਵਿੰਟਰ ਦੇ ਵਿੱਚ ਤੁਹਾਡੀ ਸਕਿਨ ਫਿਰ ਡਰਾਈ ਨਹੀਂ ਰਹੇਗੀ। ਜਿਵੇਂ ਸਕਿਨ ਡਰਾਈ ਹੁੰਦੀ ਆ, ਜਿਵੇਂ ਅਸੀਂ ਮੇਕਅਪ ਵੀ ਕਰਦੇ ਆ ਨਾ, ਉਹ ਥੋੜ੍ਹਾ ਫਿਰ ਵਧੀਆ ਨਹੀਂ ਲੱਗਦਾ ਹੈਗਾ। ਮੇਕਅਪ ਕਰਦੇ ਨਾ ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਸਕਿਨ ਸਾਡੀ ਡਰਾਈ ਹੁੰਦੀ ਹੈ। ਤੁਸੀਂ ਹੁਣ ਤੋਂ ਹੀ ਕੇਅਰ ਕਰਨੀ ਸਟਾਰਟ ਕਰ ਦਿਓ। ਜਿਵੇਂ ਅੱਗੇ ਫੰਕਸ਼ਨ ਵਗੈਰਾ ਆਉਣ ਵਾਲੇ, ਮੈਰਿਜ ਆਉਣ ਵਾਲੀ ਆ, ਵਿੰਟਰ ਸੀਜ਼ਨ ਆਉਣ ਵਾਲਾ, ਤਾਂ ਤੁਹਾਨੂੰ ਪਤਾ ਹੀ ਹੈ ਫੰਕਸ਼ਨ ਮੈਰਿਜ ਤਾਂ ਹੁਣ ਡੇਲੀ ਕੋਈ ਨਾ ਕੋਈ ਆਉਂਦੀ ਰਹਿਣੀ ਆ। ਤੇ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਨਾ ਹੁਣ ਤੋਂ ਸਟਾਰਟ ਕਰੋਗੇ ਤਾਂ ਤੁਹਾਡੀ ਸਕਿਨ ਬਿਲਕੁਲ ਠੀਕ ਹੋ ਜਾਣੀ ਹੈ, ਡਰਾਈਨੈਸ ਦੂਰ ਹੋ ਜਾਣਾ ਹੈ, ਖੁਰਦਰਾਪਨ ਹੈ ਬਿਲਕੁਲ ਕਲੀਅਰ ਹੋ ਜਾਣਾ ਹੈ। ਇਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਹੁਣ ਅਸੀਂ ਆਪਣੇ ਫੇਸ ਦੇ ਉੱਪਰ ਕਰਨਾ। ਮੈਂ ਤੁਹਾਨੂੰ ਹੈਂਡ ਤੇ ਕਰਕੇ ਦਿਖਾਵਾਂਗੀ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ ਹੈ ਜੀ। ਪਹਿਲਾਂ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ ਕਿਸੇ ਵੀ ਫੇਸ ਵਾਸ਼ ਦੇ ਨਾਲ, ਜੋ ਵੀ ਤੁਹਾਡੀ ਸਕਿਨ ਟਾਈਪ ਹੈ। ਡਰਾਈ ਸਕਿਨ ਵਾਲੇ ਡਰਾਈ ਸਕਿਨ ਵਾਲਾ ਫੇਸ ਵਾਸ਼ ਲੈਣਾ ਹੈਗਾ, ਓਇਲੀ ਸਕਿਨ ਵਾਲੇ ਓਇਲੀ ਸਕਿਨ ਵਾਲਾ ਲੈਣਾ ਹੈਗਾ। ਕੋਈ ਵੀ ਅਦਲਾ ਬਦਲੀ ਇੱਧਰ ਉੱਧਰ ਦੀ ਨਾ ਕਰਿਆ ਕਰੋ ਜੀ। ਜਿਵੇਂ ਅਸੀਂ ਡਰਾਈ ਵਾਲੇ ਤਾਂ ਡਰਾਈ ਹੀ ਲਗਾਉਣਾ, ਓਇਲੀ ਸਕਿਨ ਵਾਲਿਆਂ ਵਾਲਾ ਨਹੀਂ ਲਗਾ ਲੈਣਾ ਤੁਸੀਂ, ਠੀਕ ਹੈ। ਫਿਰ ਤੁਸੀਂ ਕੱਚੇ ਦੁੱਧ ਨਾਲ ਕਲੀਨ ਕਰ ਲੈਣਾ ਫੇਸ ਨੂੰ, ਫਿਰ ਤੁਸੀਂ ਇਹ ਸਟੈਪ ਕਰਨਾ ਹੈਗਾ। ਤੁਸੀਂ ਓਨਾ ਕੁ ਬਣਾਉਣਾ ਹੈਗਾ ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ, ਵੇਸਟ ਨਹੀਂ ਕਰਨਾ ਹੈਗਾ ਸਮਾਨ। ਇੱਦਾਂ ਅਸੀਂ ਸਕਰਬ ਕਰਾਂਗੇ ਆਪਣੇ ਫੇਸ ਦੇ ਉੱਪਰ, ਡਰਾਈ ਸਕਿਨ ਵਾਲਿਆਂ ਨੇ ਕਰਨਾ ਹੈਗਾ। ਸਕਰਬ ਕਰਾਂਗੇ ਆਪਾਂ ਆਪਣੇ ਫੇਸ ਦੇ ਉੱਪਰ ਤੇ ਤੁਸੀਂ ਖੁਦ ਰਿਜ਼ਲਟ ਦੇਖਿਓ ਕਿ ਕਿੰਨਾ ਵਧੀਆ ਰਿਜ਼ਲਟ ਤੁਹਾਡੇ ਫੇਸ ਦੇ ਉੱਪਰ ਆਣਾ। ਸਾਥ ਸਾਥ ਨੈਕ ਤੇ ਵੀ ਕਰਨਾ ਆ। ਜੇ ਤੁਹਾਨੂੰ ਲੱਗਦਾ ਤੁਹਾਡੇ ਹੈਂਡ ਤੇ ਰਿੰਕਲ ਪੈ ਰਹੇ ਨੇ, ਦਾਗ ਧੱਬੇ ਨੇ, ਤੁਸੀਂ ਆਪਣੇ ਹੈਂਡ ਦੇ ਉੱਪਰ ਵੀ ਕਰ ਸਕਦੇ ਜੀ। ਕਈਆਂ ਦੇ ਮੈਂ ਦੇਖਦੀ ਹਾਂ ਵਿੰਟਰ ਦੇ ਵਿੱਚ ਨਾ ਹੱਥਾਂ ਦੇ ਬਹੁਤ ਹੀ ਮਤਲਬ ਨਿੱਕੇ ਨਿੱਕੇ, ਜਿਵੇਂ ਕੀ ਕਹਿੰਦੇ ਹੁੰਦੇ, ਅਨਈਵਨ ਸਕਿਨ ਹੋ ਜਾਂਦੀ ਨਾ, ਕਿਤੇ ਗੋਰੀ ਕਿਤੇ ਕਾਲੀ, ਐਵੇਂ ਫੇਸ ਦੇ ਵਾਂਗੂ ਨਾ ਹੈਂਡ ਤੇ ਵੀ ਹੋ ਜਾਂਦਾ ਵਾ। ਤੁਸੀਂ ਆਪਣੇ ਹੈਂਡ ਤੇ ਵੀ ਲਗਾ ਸਕਦੇ, ਥੋੜ੍ਹਾ ਜ਼ਿਆਦਾ ਬਣਾ ਲਓ ਪੈਕ ਜਾਂ ਕੁਛ ਵੀ ਤੁਸੀਂ ਕਰ ਲਏ ਨਾ, ਆਪਣੇ ਹੈਂਡ ਤੇ ਵੀ ਅਪਲਾਈ ਕਰ ਲਿਆ ਕਰੋ ਸਾਥ ਸਾਥ। ਐਵੇਂ ਤੁਸੀਂ ਸਕਰਬ ਕਰਨਾ ਸੌਫਟ ਹੱਥਾਂ ਦੇ ਨਾਲ, ਬਹੁਤਾ ਰਗੜਾ ਰਗੜੀ ਨਹੀਂ ਕਰਨੀ ਹੈਗੀ, ਸਕਿਨ ਨੂੰ ਆਪਾਂ ਖਰਾਬ ਨਹੀਂ ਕਰਨਾ ਹੈਗਾ। ਠੀਕ ਕਰਦੇ ਕਰਦੇ ਤੁਸੀਂ ਰਗੜਾ ਰਗੜੀ ਕਰਕੇ ਖਰਾਬ ਨਹੀਂ ਕਰ ਲੈਣੀ ਸਕਿਨ। ਇਹ ਮੇਲ ਫੀਮੇਲ ਦੋਨੋਂ ਲਗਾ ਸਕਦੇ ਆ ਜੀ, ਇਹ ਨਹੀਂ ਕਿ ਮੇਰੀਆਂ ਭੈਣਾਂ ਹੀ ਲਗਾਉਣ, ਵੀਰ ਵੀ ਲਗਾ ਲਿਆ ਕਰਨਗੇ ਸਾਰੇ ਹੀ। ਵੀਕ 'ਚ ਤਿੰਨ ਵਾਰ ਕਰਨਾ, ਜਿਨ੍ਹਾਂ ਦੀ ਸਕਿਨ ਬਹੁਤ ਡਰਾਈ ਹੈ ਨਾ, ਵੀਕ 'ਚ ਤਿੰਨ ਵਾਰ ਤੁਸੀਂ ਇਹ ਕਰ ਲੈਣਾ ਹੈ। ਕੋਕੋਨਟ ਆਇਲ ਨੇ ਤੁਹਾਡੇ ਫੇਸ ਦੇ ਉੱਪਰੋਂ ਬਿਲਕੁਲ ਡਰਾਈਨੈਸ ਦੂਰ ਕਰ ਦੇਣੀ ਆ ਤੇ ਰਿੰਕਲ ਵੀ ਦਿਨੋਂ ਦਿਨ ਰਿਮੂਵ ਹੋ ਜਾਣਗੇ।
ਜਿਨ੍ਹਾਂ ਦੀ ਸਕਿਨ ਡਰਾਈ, ਉਹਨਾਂ ਦੇ ਰਿੰਕਲ ਬਹੁਤ ਜਲਦੀ ਪੈਂਦੇ ਆ ਜੀ। ਸਕਿਨ ਨੂੰ ਡਰਾਈ ਨਾ ਹੋਣ ਦਿਓ। ਤੁਸੀਂ ਕੋਈ ਨਾ ਕੋਈ ਕੋਕੋਨਟ ਆਇਲ ਜਿਵੇਂ ਜਾਂ ਕੋਈ ਕਰੀਮ ਬਣਾਉਣੀ ਦੱਸੀ ਨਾ ਮੈਂ ਤੁਹਾਨੂੰ ਪਹਿਲਾਂ, ਨਾਈਟ ਕਰੀਮ, ਤੁਸੀਂ ਉਹ ਲਗਾ ਲਿਆ ਕਰੋ ਫੇਸ ਤੇ ਰਾਤ ਨੂੰ। ਡੇਲੀ ਮਸਾਜ ਕਰਿਆ ਕਰੋ ਆਪਣੇ ਫੇਸ ਤੇ, ਨਾਲ ਹੀ ਨੈਕ ਤੇ, ਦੋਨਾਂ ਚੀਜ਼ਾਂ ਤੇ ਕਰਨੀ ਹੈ। ਇਹ ਨਹੀਂ ਕਿ ਅਸੀਂ ਆਪਣੇ ਫੇਸ ਨੂੰ ਚਮਕਾਉਣਾ ਹੈ ਤੇ ਨੈਕ ਨੂੰ ਨਹੀਂ, ਨੈਕ ਨੂੰ ਵੀ ਸਾਥ ਸਾਥ ਕਰਿਆ ਕਰੋ ਤੁਸੀਂ। ਨੈਚੁਰਲ ਚੀਜ਼ਾਂ ਨੇ, ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਆਂਦਾ। ਥੋੜਾ ਟਾਈਮ ਲੱਗਦਾ ਪਰ ਰਿਜ਼ਲਟ ਬਹੁਤ ਵਧੀਆ ਆਂਦਾ। ਇਹ ਤੁਸੀਂ ਜਦੋਂ ਸਕਰਬ ਕਰੋਗੇ ਨਾ, ਤੁਹਾਨੂੰ ਕਿਵੇਂ ਦੇਖਿਓ ਕਿਵੇਂ ਨੇ ਮੁਲਾਇਮ ਜੀ, ਸੌਫਟ ਜੀ ਸਕਿਨ ਹੋ ਜਾਣੀ ਤੁਹਾਡੀ ਬਾਅਦ ਵਿੱਚ। ਰੰਗਤ ਨੂੰ ਵੀ ਨਿਖਾਰਦੀ ਹੈ ਜੀ, ਇੱਕ ਦੋ ਟੋਨ ਲਾਈਟ ਕਰਦੀ ਕਿ ਤੁਹਾਡੀ ਸਕਿਨ ਨੂੰ। ਇਹ ਕੌਫੀ ਬਿਲਕੁਲ ਬਹੁਤ ਹੀ ਵਧੀਆ ਆ। ਜੇ ਤੁਸੀਂ ਪੀਂਦੇ, ਤੁਹਾਨੂੰ ਲੱਗਦਾ ਕਿ ਬਹੁਤ ਵਧੀਆ ਹੈ ਕੌਫੀ, ਤੇ ਤੁਹਾਡੇ ਫੇਸ ਤੇ ਜਦੋਂ ਤੁਸੀਂ ਲਗਾਓਗੇ ਰੰਗਤ ਨੂੰ ਨਿਖਾਰ ਦੇਵੇਗੀ, ਦਾਗ ਧੱਬੇ ਨੂੰ ਰਿਮੂਵ ਕਰ ਦੇਵੇਗੀ ਕੌਫੀ। ਐਵੇਂ ਤੁਸੀਂ ਸਕਰਬ ਕਰ ਲੈਣਾ ਹੈਗਾ, ਫਿਰ ਤੁਸੀਂ ਇਹਨੂੰ 15 ਮਿੰਟ ਵਾਸਤੇ ਇਵੇਂ ਹੀ ਛੱਡ ਦਿਓ। ਜੇ ਤੁਸੀਂ ਚਾਹੋ ਤਾਂ ਇੱਕ ਲੇਅਰ ਉੱਪਰ ਲਗਾ ਸਕਦੇ ਜੇ। ਤੁਸੀਂ 15 ਮਿੰਟ ਵਾਸਤੇ ਇਹਨੂੰ ਐਵੇਂ ਹੀ ਰਹਿਣ ਦੇਣਾ, ਜਿੰਨਾ ਟਾਈਮ ਲੱਗਦਾ 15-20 ਮਿੰਟ ਡਰਾਈ ਹੋਣ ਦੇਣਾ ਹੈ ਫੇਸ ਨੂੰ। ਡਰਾਈ ਹੋ ਗਿਆ, ਤੁਸੀਂ ਗੱਲਾਂ ਬਾਤਾਂ ਨਹੀਂ ਕਰਨੀਆਂ, ਤੁਸੀਂ ਰਿੰਕਲ ਪੈ ਜਾਣਗੇ ਫਿਰ ਗੱਲਾਂ ਬਾਤਾਂ ਕਰੋਗੇ। ਰੈਸਟ ਦੇਣੀ ਹੈ, ਸ਼ਾਮ ਨੂੰ ਹੀ ਕਰਨਾ ਤੁਸੀਂ ਇਹ। ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਉਂਦਾ ਕਿਉਂਕਿ ਅਸੀਂ ਫ੍ਰੀ ਹੋ ਜਾਂਦੇ ਹਾਂ। ਜਿਵੇਂ ਤੁਸੀਂ ਖਾਣਾ ਵਗੈਰਾ ਬਣਾ ਲੈਂਦੇ, ਖਾ ਲੈਂਦੇ, ਫ੍ਰੀ ਹੋ ਗਏ ਜੇ, ਫਿਰ ਤੁਸੀਂ ਆਪਣਾ ਸਕਰਬ ਤੇ ਪੈਕ, ਇਹ ਦੋਨੇ ਚੀਜ਼ਾਂ ਐਵੇਂ ਤੁਸੀਂ ਸਕਰਬ ਹੋ ਗਿਆ ਸਾਡਾ, ਹੁਣ ਅਸੀਂ ਇਹਦੇ ਉੱਪਰ ਤੁਸੀਂ ਲੇਅਰ ਵੀ ਲਗਾ ਸਕਦੇ ਜੇ। ਲੇਅਰ ਲਗਾ ਕੇ ਤੁਸੀਂ 15-20 ਮਿੰਟ ਜਿੰਨਾ ਟਾਈਮ ਡਰਾਈ ਹੋਣ ਨੂੰ ਲੱਗਦਾ ਲਗਾ ਕੇ, ਫਿਰ ਥੋੜੇ ਹੱਥਾਂ ਨੂੰ ਗਿੱਲਾ ਕਰਕੇ, ਡਾਇਰੈਕਟ ਵਾਸ਼ ਨਹੀਂ ਕਰਨਾ। ਮੈਂ ਡੇਲੀ ਤੁਹਾਨੂੰ ਰੋਜ਼-ਰੋਜ਼ ਦੱਸਦੀ ਹਾਂ, ਡਾਇਰੈਕਟ ਵਾਸ਼ ਨਾ ਕਰਿਆ ਕਰੋ। ਤੁਸੀਂ ਥੋੜਾ ਹੱਥਾਂ ਨੂੰ ਗਿੱਲਾ ਕਰਕੇ ਆਪਣੇ ਫੇਸ ਨੂੰ ਨਾਲ ਹੀ ਗਿੱਲਾ ਕਰਕੇ ਥੋੜਾ ਥੋੜਾ ਲਾਈਟ ਹੈਂਡ ਨਾਲ ਆਪਣੀ ਫੇਸ ਦੀ ਮਸਾਜ ਦੇਣੀ ਆ। ਗਲਤ ਮਸਾਜ ਨਹੀਂ ਕਰਨੀ। ਜੇ ਤੁਹਾਨੂੰ ਨਹੀਂ ਪਤਾ, ਤੁਸੀਂ YouTube ਤੇ ਕੋਈ ਵੀ ਵੀਡੀਓ ਦੇਖ ਸਕਦੇ ਜੇ ਕਿ ਮਸਾਜ ਕਿਵੇਂ ਕਰਨੀ ਆ। ਗਲਤ ਨਹੀਂ ਕਰਨੀ, ਨੀਚੇ ਨੂੰ ਸਕਿਨ ਨੂੰ ਨਹੀਂ ਲੈ ਕੇ ਆਣਾ, ਉੱਪਰ ਨੂੰ ਹੀ ਲੈ ਕੇ ਜਾਣਾ ਸਕਿਨ ਨੂੰ, ਠੀਕ ਹੈ। ਕਈ ਮੈਂ ਦੇਖਦੀ ਹਾਂ ਮੇਰੀਆਂ ਭੈਣਾਂ ਉਹ ਖਿੱਚ ਖਿੱਚ ਕੇ ਜਿਵੇਂ ਫੇਸ ਨੂੰ ਵਾਸ਼ ਕਰਦੀਆਂ ਨਾ, ਰਗੜਾ ਰਗੜੀ ਬਹੁਤ ਕਰਦੀਆਂ ਵਾ ਟਾਵਲ ਦੇ ਨਾਲ। ਰਗੜਾ ਰਗੜੀ ਨਹੀਂ ਕਰਨਾ ਹੈਗਾ ਉਹਨਾਂ ਨੂੰ, ਠੀਕ ਹੈ। ਉਹਨੂੰ ਸੌਫਟ ਹੱਥਾਂ ਨਾਲ ਪਾਣੀ ਨਾਲ ਸਾਫ਼ ਕਰਿਆ ਕਰੋ। ਕੋਈ ਵੀ ਚੀਜ਼ ਲਗਾਉਂਦੇ ਜੇ, ਸੌਫਟ ਹੱਥਾਂ ਨਾਲ ਹੀ ਕਰਿਆ ਕਰੋ, ਠੀਕ ਹੈ ਜੀ। ਤੁਸੀਂ ਸਕਿਨ ਆਪਣੀ ਖਰਾਬ ਕਰ ਲੋਗੇ, ਡੈਮੇਜ ਹੋ ਜਾਏਗੀ। ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਜਿੰਨੀ ਸਕਿਨ ਨੂੰ ਤੁਸੀਂ ਸੰਭਾਲ ਕਰੋਗੇ ਓਨੀ ਹੀ ਬੈਸਟ ਹੈ ਜੀ। ਹੁਣ ਤੋਂ ਤੁਸੀਂ ਕੇਅਰ ਕਰਨੀ ਸਟਾਰਟ ਕਰ ਦਿਓ ਆਪਣੇ ਫੇਸ ਦੀ ਕਿ ਜਾਂ ਤੁਹਾਨੂੰ ਕਿਤੇ ਅੱਗੇ ਫੰਕਸ਼ਨ ਤੇ ਜਾਣਾ ਪੈ ਜੇ ਤੇ ਤੁਹਾਡੀ ਸਕਿਨ ਇੰਨੀ ਗਲੋ ਕਰੇ ਤੇ ਨਿਖਾਰ ਬਹੁਤ ਹੀ ਜ਼ਿਆਦਾ, ਓਪਨ ਪੋਰਸ ਵੀ ਬਿਲਕੁਲ ਠੀਕ ਹੋ ਜਾਂਦੇ ਨੇ। ਜਦੋਂ ਤੁਸੀਂ ਕੋਈ ਨਾ ਕੋਈ ਪੈਕ ਲਗਾਉਂਦੇ ਰਹੋਗੇ, ਤੁਹਾਡੀ ਸਕਿਨ ਟਾਈਟ ਹੋ ਜਾਣੀ ਹੈ। ਟਾਈਟ ਹੋਣ ਦੇ ਨਾਲ ਨਾਲ ਫਿਰ ਰਿੰਕਲ ਨਹੀਂ ਪੈਂਦੇ, ਰਿੰਕਲ ਵੀ ਠੀਕ ਹੋ ਜਾਣਗੇ ਤੁਹਾਡੀ ਸਕਿਨ ਦੇ ਉੱਪਰੋਂ, ਤਾਂ ਬਿਲਕੁਲ ਸਕਿਨ ਫੇਅਰ ਹੋ ਜਾਏਗੀ ਤੁਹਾਡੀ ਜੀ।
ਫਿਰ ਤੁਸੀਂ ਵਾਸ਼ ਕਰ ਲੈਣਾ 15 ਮਿੰਟਾਂ ਬਾਅਦ, 20 ਮਿੰਟਾਂ ਬਾਅਦ ਇਸ ਨੂੰ ਵਾਸ਼ ਕਰਕੇ ਤੁਹਾਨੂੰ ਕੋਈ ਵੀ ਰਾਤ ਨੂੰ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਕੋਕੋਨਟ ਆਇਲ ਪਾਇਆ ਹੋਇਆ ਆਪਾਂ ਇਹਦੇ ਵਿੱਚ। ਤੁਹਾਡੀ ਸਕਿਨ ਬਹੁਤ ਹੀ ਸੌਫਟ ਹੋ ਜਾਣੀ ਆ। ਤੁਸੀਂ ਐਵੇਂ ਹੀ ਸ਼ਾਮ ਨੂੰ, ਰਾਤ ਨੂੰ ਲਗਾ ਕੇ ਬਸ ਫੇਸ ਨੂੰ ਵਾਸ਼ ਕਰਕੇ ਤੇ ਫਿਰ ਤੁਸੀਂ ਸੌਂ ਸਕਦੇ ਹੋ। ਤੁਸੀਂ ਮਾਰਨਿੰਗ ਦੇਖੋਗੇ ਕਿ ਕਿੰਨੀ ਸ਼ਾਈਨ ਕਰ ਰਹੀ ਹੈ ਤੁਹਾਡੀ ਸਕਿਨ ਤੇ ਸੌਫਟ ਹੋ ਗਈ ਆ ਤੇ ਗਲੋ ਵੀ ਬਹੁਤ ਹੀ ਜ਼ਿਆਦਾ ਆਏਗਾ। ਇੱਕ ਵਾਰ ਲਗਾਉਣ ਦੇ ਨਾਲ ਹੀ ਗਲੋ ਆਵੇਗਾ ਜੀ। ਜਿਹੜੀ ਚੀਜ਼ ਨਾਲ ਗਲੋ ਆਂਦਾ ਇੱਕ ਵਾਰ ਨਾਲ, ਮੈਂ ਤੁਰੰਤ ਬੋਲਦੀ ਕਿ ਤੁਸੀਂ ਇੱਕ ਵਾਰ ਲਗਾਓਗੇ ਤੇ ਗਲੋ ਆ ਜਾਏਗਾ, ਕਿਉਂਕਿ ਮੈਂ ਝੂਠ ਨਹੀਂ ਬੋਲਦੀ, ਮੈਂ ਖੁਦ ਇਹ ਟਰਾਈ ਕੀਤਾ ਹੋਇਆ। ਕੱਲ੍ਹ ਮੈਂ ਪੈਕ ਲਗਾਇਆ ਸੀ ਇਹ, ਇੰਨਾ ਕੁ ਗਲੋ ਆਇਆ ਕਿ ਬਹੁਤ ਹੀ ਜ਼ਿਆਦਾ, ਤੇ ਰੰਗ ਵੀ ਬਹੁਤ ਹੀ ਫੇਅਰ ਲੱਗ ਰਿਹਾ ਸੀ, ਬਹੁਤ ਜ਼ਿਆਦਾ। ਜਦੋਂ ਤੁਸੀਂ ਮੇਕਅਪ ਕਰੋਗੇ ਨਾ ਇਸ ਪੈਕ ਤੋਂ ਬਾਅਦ, ਫਿਰ ਤੁਹਾਨੂੰ ਰਿਜ਼ਲਟ ਦੇਖਿਓ ਕਿੰਨਾ ਵਧੀਆ ਆਂਦਾ ਆ, ਬਹੁਤ ਵਧੀਆ ਆਏਗਾ। ਕਿਤੇ ਵੀ ਜਾਓਗੇ, ਤੁਹਾਨੂੰ ਸਾਰੇ ਜਾਣੇ ਪੁੱਛਣਗੇ ਕਿ ਤੁਸੀਂ ਕੀ ਲਗਾਇਆ ਆ, ਕਿਹੜੀ ਫੇਸ਼ੀਅਲ ਕੀਤੀ ਆ। ਇਹ ਫੇਸ਼ੀਅਲ ਤੋਂ ਘੱਟ ਨਹੀਂ ਹੈ ਜੀ, ਫੇਸ਼ੀਅਲ ਤਾਂ ਇੱਕ ਪਾਸੇ, ਇਹ ਤਾਂ ਬਹੁਤ ਹੀ ਵਧੀਆ ਪੈਕ ਆ। ਠੀਕ ਹੈ, ਤੁਸੀਂ ਇੱਦਾਂ ਪਹਿਲਾਂ ਸਕਰਬ, ਫਿਰ ਪੈਕ ਲਗਾ ਕੇ 15-20 ਮਿੰਟ ਛੱਡ ਕੇ ਇਸ ਨੂੰ ਵਾਸ਼ ਕਰ ਦੇਣਾ, ਰਿਜ਼ਲਟ ਬਹੁਤ ਵਧੀਆ ਆਏਗਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਪਲੀਜ਼ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।